ਸਤਿ ਸ੍ਰੀ ਅਕਾਲ ਦੋਸਤੋ। ਇੱਕ ਮੈਂ ਕਵਿਤਾ ਪੜ੍ਹੀ ਸੀ ਕਿਤੇ, ਮਾਂ, ਬਹੁਤ ਪਿਆਰੀ ਕਵਿਤਾ, ਜੋ ਕਿ ਮੈਂ ਆਪਣੇ YouTube channel ਦੇ ਪਰਿਵਾਰ ਨਾਲ ਸਾਂਝੀ ਕਰਨ ਲੱਗੀ ਹਾਂ। ਜੇਕਰ ਤੁਹਾਨੂੰ ਇਹ ਕਵਿਤਾ ਪਸੰਦ ਆਵੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਅਰੇ ਹੁਣ ਹਵਾਵਾਂ ਹੀ ਤਾਂ ਗੱਲਾਂ ਕਰਦੀਆਂ ਮੇਰੇ ਨਾਲ। ਲੱਗਦਾ ਜਦੋਂ ਕੰਮ ਤੇ ਜਾਊਂਗਾ ਤਾਂ ਕੋਈ ਕਹੇਗਾ, ਦਹੀਂ ਸ਼ੱਕਰ ਖਾ ਲੈ ਬੇਟਾ, ਚੰਗਾ ਸ਼ਗਨ ਹੁੰਦਾ। ਕੋਈ ਕਹੇਗਾ, ਗੁੜ ਖਾ ਲੈ ਬੇਟਾ, ਚੰਗਾ ਸ਼ਗਨ ਹੁੰਦਾ। ਪਰ ਮਨ, ਮਨ ਇਸੇ ਗੱਲ ਲਈ ਤਾਂ ਰੋਂਦਾ ਕਿ ਸਭ ਕੁਝ ਹੈ ਮੇਰੇ ਕੋਲ, ਸਭ ਕੁਝ। ਜਿਸ ਆਜ਼ਾਦੀ ਲਈ ਮਾਂ ਮੈਂ ਤੇਰੇ ਨਾਲ ਲੜਦਾ ਸੀ, ਉਹ ਆਜ਼ਾਦੀ ਮੇਰੇ ਕੋਲ ਹੈ। ਮਾਂ ਬਚਪਨ ਵਿੱਚ ਟੋਕਦੀ, ਇਹ ਨਾ ਕਰ, ਉਹ ਨਾ ਕਰ, ਇੱਧਰ ਨਾ ਜਾ, ਉੱਧਰ ਨਾ ਜਾ, ਇਹ ਨਾ ਖਾ, ਉਹ ਨਾ ਖਾ, ਇਸ ਨਾਲ ਨਾ ਖੇਡ, ਉਸ ਨਾਲ ਨਾ ਬੈਠ। ਤਾਂ ਅਸੀਂ ਆਜ਼ਾਦ ਹੋਣਾ ਚਾਹੁੰਦੇ ਸੀ। ਜਿਸ ਆਜ਼ਾਦੀ ਲਈ ਮੈਂ ਸਾਰੀ ਉਮਰ ਤੇਰੇ ਨਾਲ ਲੜਦਾ ਰਿਹਾ, ਉਹ ਆਜ਼ਾਦੀ ਮੇਰੇ ਕੋਲ ਹੈ। ਫਿਰ ਵੀ ਪਤਾ ਨਹੀਂ ਕਿਉਂ ਮੇਰੇ ਦਿਲ ਦੀ ਧੜਕਣ ਉਦਾਸ ਹੈ। ਕਹਿੰਦਾ ਸੀ ਨਾ ਤੈਨੂੰ, ਮੈਂ ਉਹੀ ਕਰੂੰਗਾ ਜੋ ਮੇਰੇ ਜੀਅ 'ਚ ਆਵੇਗਾ, ਪਰ ਅੱਜ ਮੈਂ ਉਹੀ ਸਭ ਕੁਝ ਕਰਦਾ ਜੋ ਮੇਰੇ ਜੀਅ 'ਚ ਆਉਂਦਾ। ਗੱਲ ਇਹ ਨਹੀਂ ਕਿ ਮੈਨੂੰ ਕੋਈ ਰੋਕਣ ਵਾਲਾ ਨਹੀਂ, ਗੱਲ ਬਸ ਇੰਨੀ ਕੁ ਹੈ ਕਿ ਸਵੇਰੇ ਦੇਰ ਨਾਲ ਉੱਠਾਂ ਤਾਂ ਕੋਈ ਟੋਕਣ ਵਾਲਾ ਨਹੀਂ, ਰਾਤ ਨੂੰ ਲੇਟ ਆਵਾਂ ਤਾਂ ਕੌਣ ਟੋਕੇਗਾ ਭਲਾ? ਦੋਸਤਾਂ ਨਾਲ ਘੁੰਮਣ 'ਤੇ ਕੌਣ ਰੋਕੇਗਾ ਭਲਾ? ਮੇਰੇ ਉਹ ਝੂਠੇ ਬਹਾਨੇ ਕੌਣ ਸੁਣੇਗਾ? ਕੌਣ ਕਹੇਗਾ, ਇਸ ਉਮਰ ਕਿਉਂ ਪਰੇਸ਼ਾਨ ਕਰਦਾ ਹੈ? ਹੈਰਾਨੀ ਤਾਂ ਇਹ ਹੈ ਕਿ ਇਹ ਲੜਕਾ ਕਿਉਂ ਨਹੀਂ ਸੁਧਰਦਾ ਹੈ? ਪੈਸੇ ਕਿੱਥੇ ਖਰਚ ਹੋ ਜਾਂਦੇ ਤੇਰੇ, ਕਿਉਂ ਨਹੀਂ ਦੱਸਦਾ ਹੈ? ਰਾਤ ਨੂੰ ਵੀ ਲੇਟ ਆਉਂਦਾ ਹੈ, ਸਾਰਾ ਸਾਰਾ ਦਿਨ ਵੀ ਮੈਨੂੰ ਸਤਾਉਂਦਾ ਹੈ। ਖਾਣਾ ਗਰਮ ਕਰਨ ਨੂੰ ਜਾਗਦੀ ਰਹਾਂ, ਖਵਾਉਣ ਲਈ ਤੇਰੇ ਮਗਰ ਤੁਰੀ ਫਿਰਾਂ, ਭੱਜਦੀ ਫਿਰਾਂ ਤੇਰੇ ਲਈ। ਕਦੇ ਕੁਝ ਸੋਚਿਆ ਮੇਰੇ ਲਈ? ਖੈਰ, ਮੇਰੀ ਤਾਂ ਛੱਡ, ਕੀ ਹੋਣਾ ਕੀ ਹੋਇਆ, ਤੂੰ ਖੁਸ਼ ਰਹਿ, ਇਹੀ ਮੇਰੀ ਦੁਆ ਹੈ। ਅੱਜ ਤਮਾਮ ਖੁਸ਼ੀਆਂ ਹੀ ਖੁਸ਼ੀਆਂ ਨੇ ਮੇਰੇ ਕੋਲ। ਗਮ ਇਹ ਨਹੀਂ ਕਿ ਖੁਸ਼ੀਆਂ ਵੰਡਣ ਵਾਲਾ ਹੁੰਦਾ, ਪਰ ਕੋਈ ਤਾਂ ਹੁੰਦਾ ਜੋ ਗਲਤੀਆਂ 'ਤੇ ਡਾਂਟਣ ਵਾਲਾ ਹੁੰਦਾ। ਸੋਚਦਾ ਹਾਂ ਕਿ ਤੂੰ ਹੁੰਦੀ ਨਾ ਤਾਂ ਸਿਰ 'ਤੇ ਤੇਲ ਲਗਾ ਦਿੰਦੀ, ਸਵੇਰੇ ਆਵਾਜ਼ਾਂ ਦੇ ਦੇ ਕੇ ਉਠਾਉਂਦੀ, ਦਿਨ ਤਿਉਹਾਰ 'ਤੇ ਟਿੱਕਾ ਲਾ ਕੇ ਪੈਸੇ ਦਿੰਦੀ ਅਤੇ ਕਹਿੰਦੀ, ਵੱਡਿਆਂ ਦੇ ਪੈਰੀਂ ਹੱਥ ਲਾਵੀਂ, ਅਸ਼ੀਰਵਾਦ ਮਿਲਦਾ।
ਅਗਲਾ ਕੱਪੜਾ ਅਗਲੇ ਤਿਉਹਾਰ 'ਤੇ ਹੀ ਮਿਲਣਾ। ਭੈਣ ਨੂੰ ਸਤਾਇਆ ਤਾਂ ਦੋ ਥੱਪੜ ਲਾ ਦਿੰਦੀ। ਬਿਮਾਰ ਹੁੰਦਾ ਤੇ ਰੋ ਰੋ ਕੇ ਨਜ਼ਰਾਂ ਉਤਾਰਦੀ। ਪਾਪਾ ਦੀ ਡਾਂਟ ਦਾ ਡਰ ਦਿਖਾਉਂਦੀ। ਨੌਕਰੀ ਮਿਲ ਜਾਏ, ਤਰੱਕੀ ਕਰੇ, ਦੁਆਵਾਂ ਲਈ ਹੱਥ ਉਠਾਉਂਦੀ। ਨੌਕਰੀ ਲਈ ਦੂਰ ਜਾਵੇਂਗਾ, ਇਹ ਸੁਣ ਕੇ ਦਰਵਾਜ਼ੇ ਪਿੱਛੇ ਹੰਝੂ ਵਹਾਉਂਦੀ। ਅੱਜ ਸਭ ਕੁਝ ਹੈ ਮਾਂ, ਸਭ ਕੁਝ। ਤਰੱਕੀ ਦੀ ਹਰ ਰੇਖਾ ਤੇਰੇ ਬੇਟੇ ਨੂੰ ਛੂਹ ਕੇ ਲੰਘਦੀ ਹੈ, ਪਰ ਮਾਂ ਤੇਰੀ ਬਹੁਤ ਯਾਦ ਆਉਂਦੀ, ਮਾਂ ਤੇਰੀ ਬਹੁਤ ਯਾਦ ਆਉਂਦੀ।